ਤਾ ਤੰਤਾਰ ਦੇ ਵਿੱਚ ਇਲੈਕਸ਼ਨ ਹੋਈ ਆ ਉਹਦੇ ਬਾਅਦੇ ਵਿੱਚ ਮੈਂ ਆਮ ਆਦਮੀ ਪਾਰਟੀ ਵੱਲੋਂ ਕੁਝ ਚੀਜ਼ਾਂ ਵੱਲ ਜਿਹੜਾ ਪੰਜਾਬੀਆਂ ਦਾ ਖਾਸ ਤੌਰ ਤੇ ਸਿੱਖਾਂ ਦਾ ਜਿਹੜਾ ਉਹ ਧਿਆਨ ਜਿਹੜਾ ਖਿੱਚਣਾ ਚਾਹੁੰਦਾ ਹੁਣੇ ਹੀ 14 ਤਰੀਕ ਨੂੰ ਤੁਸੀਂ ਦੇਖਿਆ ਨਤੀਜਾ ਆਇਆ 11 ਤਰੀਕ ਨੂੰ VOTING ਹੋਈ ਆ ਤਰ ਤਰ ਦੇ ਵਿੱਚ ਬਾਈ ਇਲੈਕਸ਼ਨ ਦੀ ਆਮ ਆਦਮੀ ਪਾਰਟੀ ਦਾ ਮੀਤਵਾਦ ਸਰਦਾਰ ਅਬੀਲ ਸਿੰਘ ਸੰਧੂ ਕਰੀਬ 12000 VOTES ਦੇ ਨਾਲ ਜਿਹੜੀ ਆ ਉਹਨਾਂ ਨੇ ਜਿੱਤ ਪ੍ਰਾਪਤ ਜਿਹੜੀ ਕੀਤੀ ਹੈ ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਦਾਵਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਥੋੜੇ ਜਿਹਾ ਅਕਾਲੀ ਦਲ ਦੇ ਪੁਰਕੋ ਪੂਰਾ ਕਲੀਦਲ ਨਹੀਂ ਹੈ ਉਹਦੇ ਪ੍ਰਧਾਨ ਜੀ ਸਖਬੀਰ ਸਿੰਘ ਬਾਦਲ ਜੀ ਬਹੁਤ ਵੱਡੇ ਲੋਕਾਂ ਨੂੰ ਬਲੋ ਸੁਫਨੇ ਜਿਹੜੇ ਦਿਖਾ ਰਿਹਾ ਮੈਂ ਉਹਦੇ ਬਾਅਦ ਵਿੱਚ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੀ ਇਲੈਕਸ਼ਨ ਹੈ ਇਹਨੇ ਜਿਹੜੀ ਨੈਕਟਿਵ ਚੀਜ਼ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਪੈਦਾ ਕੀਤੀ ਹੈ ਅਕਾਲੀ ਦਲ ਜਿਹਦੀ ਹੋਂਦ ਖਤਮ ਹੋ ਚੁੱਕੀ ਆ ਪੂਰੇ ਪੰਜਾਬ ਦੇ ਵਿੱਚੋਂ ਉਹਦੇ ਸ ਹਲਕੇ ਨੂੰ ਸਖਬੀਦ ਹੋਣੀ ਪਹਚਾਰ ਦੇ ਸੀਗੇ ਕਿ ਪੰਥਕ ਹਲਕਾ ਉਸ ਹਲਕੇ ਦੇ ਵਿੱਚੋਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਵਾਸਤੇ ਕੋਈ ਉਮੀਦਵਾਰ ਨਹੀਂ ਮਿਲਿਆ ਜਿਹੜਾ ਕੋ ਅਕਾਲੀ ਹੋਵੇ ਔਰ ਜਿਹੜਾ ਉਮੀਦਵਾਰ ਉਹਨਾਂ ਨੇ ਇਲੈਕਸ਼ਨ ਚ ਤਾਰਿਆ ਜਿਹੜੇ ਮੈਡਮ ਉਹਨਾਂ ਨੇ ਇਲੈਕਸ਼ਨ ਦੇ ਵਿੱਚ ਤਾਰੇ ਸਤਕਾਜਯੋਗ ਉਹ ਵੀ ਤੰਤਾ ਜ਼ਿਲ੍ਹੇ ਦੇ ਨਿਸੀਗੇ ਉਹ ਵੀ ਮਜੀਠੇ ਹਲਕੇ ਚੋਂ ਬੰਗਾਲੀ ਪਿੰਡ ਚੋਂ ਖੜਕੇ ਇੱਕ ਤਦਵੀ ਫੌਜੀ ਜਿਹਨੂੰ ਕਹਿੰਦੇ ਉਹਨਾਂ ਦੀ ਪਤਨੀ ਨੂੰ ਲਿਆ ਕੇ ਮੈਦਾਨ ਚ ਤਾਰਿਆ ਔਰ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਬਹੁਤ ਵੱਡਾ ਦੁਖਦਾਇਕ ਪਹਿਲੂ ਆ ਕੇ ਸੁਖਬੀਰ ਨੇ ਇੱਕ ਗੈਂਗਸਟਰ ਦਾ ਰਿਸ਼ਤੇਦਾਰ ਨੂੰ ਜਿਹੜਾ ਟਿਕਟ ਦੇਵੇ ਟਿਕਟ ਦੇ ਕੇ ਜਿਹੜਾ ਉੱਥੇ ਮੈਦਾਨ ਦੇ ਵਿੱਚ ਤਾਦਿਆ ਚਾਹੇ ਲੋਕਾਂ ਨੇ ਉਹਨੂੰ ਰੱਦ ਕਰ ਦਿੱਤਾ ਬਹੁਤ ਬੁਰੀ ਤਰ੍ਹਾਂ ਪਰ ਜੇਸਟੰਗ ਨਾਲ ਇਲੈਕਸ਼ਨ ਹੋਈ ਮੈਂ ਉਸ ਇਲੈਕਸ਼ਨ ਦੇ ਵਿੱਚ ਸੀਗਾ ਜੇਸਟੰਗ ਨਾਲ ਗੈਂਗਸਟਰਵਾਦੀ ਵੱਤੋਂ ਕੀਤੀ ਸੁਖਬੀਰ ਨੇ ਜਿਸ ਤੰਗ ਨਾਲ ਉਹਨਾਂ 40 ਪਿੰਡਾਂ ਦੇ ਵਿੱਚ 50 ਪਿੰਡਾਂ ਦੇ ਵਿੱਚ ਤੈਅਛ ਫਲਾਈ ਗਈ ਜਿਸ ਤੰਗ ਦੇ ਨਾਲ ਫੋਨ ਕਰਾ ਕਰਾ ਕੇ ਗੈਂਗਸਟਰਾਂ ਕੋਲੋਂ ਵੋਟਰਾਂ ਨੂੰ ਡਰਾਇਆ ਗਿਆ ਪਿੰਡਾਂ ਦੇ ਸਰਪੰਚਾਂ ਨੂੰ ਡਰਾਇਆ ਗਿਆ ਉਹਦੇ ਇਥੋਂ ਤੱਕ ਕਿ ਸਾਡੇ ਉਮੀਦਵਾਰ ਸਰਦਾਰ ਰਮੀਤ ਸਿੰਘ ਸੰਧੂ ਨੂੰ ਵੀ ਧਮਕੀ ਦਵਾਈ ਗਈ ਉਹ ਐਫ ਆਈ ਆਰ ਨਹੀਂ ਦਰਜ ਹੈ ਐਫ ਆਈ ਆਰ ਪੱਛਾ ਦਰਜ ਹੋਇਆ ਉਹ ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਬੜਾ ਸੀਰੀਅਸ ਆਲਟਸ ਦੇ ਵਿੱਚ ਬਹੁਤ ਸੀਰੀਅਸ ਪੁਆਇੰਟ ਹੈ ਇੱਕ ਗੈਂਗਸਟਰ ਦੇ ਪਰਿਵਾਰ ਨੂੰ ਕੱਲੀ ਦਲ ਨੇ ਟਿਕ ਦਿਵਾ ਕੇ ਗੈਂਗਸਟਰ ਬਾਦ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਕਾਲੀਆਂ ਹੀ ਲੈਂਦਾ ਸੀਗਾ ਜਿਹੜਾ ਡਰਗ ਮਾਫੀਆ ਗੈਂਗਸਟਰਵਾਦ ਇਹੀ ਲੈ ਕੇ ਆਏ ਪਿਛਲੇ 10 ਸਾਲ ਜਦੋਂ ਇਹਨਾਂ ਦੀ ਸਰਕਾਰ ਸੀਗੀ ਉਹ ਅੱਜ ਉਹਨਾਂ ਨੇ ਪ੍ਰਤੱਖ ਸੁਖਬੀਰ ਨੇ ਉਹਨਾਂ ਨੂੰ ਟਿਕਟ ਦੇ ਕੇ ਇਹ ਮੰਨ ਲਿਆ ਕਿ ਉਹਨਾਂ ਦੀ ਪਾਰਟੀ ਕੋਈ ਪੰਥਕ ਨਹੀਂ ਹੈ ਉਹ ਗੈਂਗਸਟਰਾਂ ਦੀ ਪਾਰਟੀ ਹੈ ਉਹ ਗੈਂਗਸਟਰਾਂ ਦੀ ਪਾਰਟੀ ਦੀ ਨਮਾਇੰਦਗੀ ਕਰਦੇ ਆ ਉਹਦਾ ਇਹ ਪਿਰਤ ਜੜੀ ਹੈ ਇਹ ਪੰਜਾਬ ਦੇ ਵਿੱਚ ਸੁਖਬੀਰ ਪਾਉਣੀ ਚਾਹੁੰਦਾ ਅਸੀਂ ਇਹ ਪਿਰਤ ਨਹੀਂ ਪੈਣ ਦਵਾਂਗੇ ਮੈਂ ਆਮ ਆਦਮੀ ਪਾਰਟੀ ਵੱਲੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹੂੰਗਾ ਕਿ ਇਹ ਜਿਹੜਾ ਬਤਾਰਾ ਹੋਇਆ ਉੱਥੇ ਇਲੈਕਸ਼ਨ ਦੇ ਵਿੱਚ ਜਿਹੜਾ دہشت ਦਾ ਮਾਹੌਲ ਸਿਰਜਿਆ ਗਿਆ ਜਿਸ دہشت ਦੇ ਆਧਾਰ ਤੇ ਸੁਖਬੀਰ ਨੇ ਵੋਟਾਂ ਲਈਆਂ ਤੇ ਅੱਜ ਕਹਿ ਰਿਹਾ ਕਿ ਪੰਥਕ ਸਾਡਾ ਜੀ ਦੂਜੇ ਨੰਬਰ ਤੇ ਆ ਗਿਆ ਜੀ ਅਸੀਂ ਤਾਂ ਵੇਖਿਓ 27 'ਚ ਕੀ ਕਰਦੇ ਆ ਇਹ ਜੀ ਇਹ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਇਦੀ ਜਾਂਚ ਹੋਣੀ ਚਾਹੀਦੀ ਆ ਔਰ ਇਹ ਕਦੀ ਵੀ ਮੁੜ ਕੇ ਪੰਜਾਬ ਦੀ ਪੋਲਿਟਿਕਸ ਵਿੱਚ ਨਹੀਂ ਹੋਣਾ ਚਾਹੀਦਾ ਇਹ ਜਾਂਚ ਜਿਹੜੀ ਹੈ ਛੇ ਕੋਈ ਐਸਆਈਟੀ ਬਣਾਈ ਜਾਵੇ ਛੇ ਕੋਈ ਖੋਜ ਕੀਤਾ ਜਾਵੇ ਤਰਨਤਾਰ ਦੇ ਉਹਨਾਂ ਲੋਕਾਂ ਨੂੰ ਮਿਲਿਆ ਜਾਵੇ ਜਿਨ੍ਹਾਂ ਲੋਕਾਂ ਨੇ ਬਹਿਸ ਦੇ ਮਾਹੌਲ ਵਿੱਚ ਵੋਟਾਂ ਪਾਈਆਂ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਫੋਨ ਕਰ ਕਰਕੇ ਡਰਾਤਮਕ ਡਰਾਤਮਕਾ ਕੇ ਜਿਹੜੀਆਂ ਵੋਟਾਂ ਲਈਆਂ ਗਈਆਂ ਇਹ ਜਾਂਚ ਕਰਨੀ ਚਾਹੀਦੀ ਔਰ ਜਿਹੜੇ ਬੰਦੇ ਜਿੱਦਾਂ ਡਰਗ ਮਾਫੀਆ ਦੇ ਸੱਜਣਾ ਜਿਹੜੇ ਆ ਉਹ ਤੁਸੀਂ ਅੰਦਰ ਦੇ ਰਹੇ ਹੋ ਇਦਾਂ ਹੀ ਜਿਹੜੇ ਬੰਦੇ ਗੈਕਸਲਵਾਦ ਨੂੰ ਬੜਾਵਾ ਦੇ ਕੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਸਹਾਈ ਪਾਉਣਾ ਚਾਹੁੰਦੇ ਪਹਿਲਾਂ ਹੀ ਸਾਡਾ ਪੰਜਾਬ 'ਚ ਬਹੁਤ ਨੁਕਸਾਨ ਹੋ ਗਿਆ ਪਾਤਸ਼ਾਹੀ ਇਸ ਸਰਾਇ ਪੰਜਾਬ ਦੀ ਪੋਲਿਟਿਕਸ ਨੂੰ ਤੇ ਪੰਜਾਬ ਦੇ ਨੌਜਵਾਨਾਂ ਨੂੰ ਪਾਉਣਾ ਚਾਹੁੰਦਾ ਹੈ ਇਹ ਬੜਾ ਇੱਕ ਘਾਤਕ ਅਦਸਤਾ ਇਸ ਸਦਸਤੇ ਨੂੰ ਜਿਹੜਾ ਰੋਕਣਾ ਚਾਹੀਦਾ ਜਿੰਨੀ ਮਰਜ਼ੀ ਜਿੱਦਾਂ ਦੀ ਮਰਜ਼ੀ ਕਾਨੂੰਨੀ ਕਾਰਵਾਈ ਉਹ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਅੱਗੇ ਤੋਂ ਕੋਈ ਹਿੰਮਤ ਨਾ ਕਰੇ ਜੋ ਕਦੇ ਉੱਥੇ ਹੋਇਆ ਉਹ ਬੜਾ ਦੁੱਖ ਦਾ ਗਿਆ ਭਾਵੇਂ ਲੋਕਾਂ ਨੇ ਮੰਨਿਆ ਨਹੀਂ ਭਾਵੇਂ ਤਰਦਾ ਦੇ ਲੋਕਾਂ ਨੇ ਬਜਾਈਲਾ ਨੇ ਸਖਬੀਰ ਦਾ ਉਹ ਡਰ ਮੰਨਿਆ ਨਹੀਂ। ਭਾਵੇਂ 1 ਬਾਦਾਂ ਜਾਂਦੀ ਵੋਟ ਦੇ ਉੱਤੇ ਆਪ ਦਾ ਉਮੀਦਵਾਰ ਹਰਨੀਤ ਸਿੰਘ ਸੰਧੂ ਜਿੱਤ ਗਿਆ। ਕਿਉਂਕਿ ਅਸੀਂ ਡਰਦੇ ਨਹੀਂ। ਅਸੀਂ ਕਿਸੇ ਨੂੰ ਡਰਾਉਂਦੇ ਨਹੀਂ। ਅਸੀਂ ਡਰ ਵਾਲੀ ਪੋਲਿਟਿਕਸ ਨਹੀਂ ਕਰਦੇ। ਸਾਡਾ ਅਸੀਂ ਸਾਡੇ ਨਾਮਾਂ ਦੇ ਨਾਲ ਸਿੰਘ ਲੱਗਾ। ਸੰਧੂ ਸਿੰਘ ਸ਼ਬਦ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੇ ਕੇ ਗਏ ਆ ਸਿੰਘ ਦਾ ਮਤਲਬ ਹੈ ਸ਼ੇਰ ਉਹ ਦੱਸਿ ਕਿ ਕੋਈ ਨਾ ਡਰਦੇ ਆ ਨਾ ਕਿਸੇ ਨੂੰ ਡਰਾਉਂਦੇ ਆ ਤਾਂ ਹੀ ਲੋਕ ਉਸ ਦਾ ਨੂੰ ਲੋਕਾਂ ਨੇ ਤਾਂ ਹੀ ਨਹੀਂ ਮੰਨਿਆ ਤਾਂ ਹੀ ਲੋਕਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ ਉੱਟਾ ਪਾਈਆਂ ਜਿਹੜਾ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਕੁਝ ਲੋਕ ਡਰੇ ਜਿਨ੍ਹਾਂ ਦੇ ਪਹਿਲੇ ਦਿਨ ਤੋਂ ਇਹਨਾਂ ਨੇ ਦਬਾਅ ਪਾ ਕੇ ਰੱਖਿਆ ਇਸ ਕਰਕੇ ਮੇਰੀ ਇਹ ਮੰਗ ਹੈ ਕਿ ਸਰ ਇਹਦੇ ਖਿਲਾਫ ਜਿਹੜੀ ਉਹ ਜਾਂਚ ਹੋਣੀ ਚਾਹੀਦੀ ਹੈ ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀਸਾ ਏਦਾਂ ਨਹੀਂ ਹੋਣਾ ਚਾਹੀਦਾ ਆਪਣੇ ਆਪ ਨੂੰ ਪੰਥਕ ਖੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿਧਰ ਨੂੰ ਲੈ ਗਏ ਸੱਜ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਜਾੜਤਾ ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ ਜਦੋਂ ਅਸੀਂ ਕਹਿੰਦੇ ਡਰਗ ਮਾਫੀਆ ਲੈ ਕੇ ਆਏ ਬਹੁਤ ਗੱਲਾਂ ਕਰਦੇ ਸੀਗੇ ਸਾਰੇ ਪੰਜਾਬ ਨੂੰ ਪਤਾ ਹੁੰਦਾ ਸਿੱਧੇ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ ਉਹ ਕਹਵੇ ਕਿ ਨਹੀਂ ਇਹ ਸਾਡੀ ਪਾਰਟੀ ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀ ਕਿ ਜਿਹਨੂੰ ਟਿਕਟ ਦਿੱਤੀ ਗਈ ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਆ ਉਹ ਲੋਕਾਂ ਨੂੰ ਸਮਝਾਵੇ ਕਿ ਕਾਲੀ ਦਲ ਦਾ ਇਹ ਜਨਦਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਭ ਆਹੀ ਕਾਲੀ ਦਲ ਜਿਹਦੇ ਕਦੀ ਜਿਹਦਾ ਦੁੱਦਮ ਸਿੰਘ ਨਾਗੋਗੇ ਜਿਹਦਾ ਮੋਹਨ ਸਿੰਘ ਤੜ ਜਿਹਦਾ ਪ੍ਰੇਮ ਸਿੰਘ ਲਾਲਪੁਰਾ ਜਿਹਦਾ ਜਗਤ ਸਿੰਘ ਸੇਖਵਾ ਜਿਹਦਾ ਮੇਜ ਸਿੰਘ ਉੱਭੋ ਕੇ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਕਿਹੜੇ ਕਿਹੜੇ ਵੱਡੇ ਕਾਲੀ ਹੋਏ ਸਰ ਮਾਝੇ ਦੀ ਧਰਤੀ ਦੇ ਉੱਤੇ ਤੁਸੀਂ ਅੱਜ ਕੀ ਲੈਣ ਦਾ ਯਾਰ ਬਗਵਾ ਲੱਗਿਓ ਕਹਿੰਦੇ ਸਾਨੂੰ ਕਿਹੜੇ ਰਾਹ ਲੱਗਿਓ ਪਹੁੰਚ ਨਹੀਂ ਪਹੁੰਚ ਗਏ ਸਿੰਘਿਆ ਸਰ ਅਸੀਂ ਸਿੱਖ ਹਾਂ ਤੇ ਬਥੇ ਪੰਜਾਬੀ ਹਾਂ ਅਸੀਂ ਬਿਲਕੁਲ ਨਹੀਂ ਡਰਨ ਵਾਲੇ ਨਾ ਡਰਾਂਗੇ ਪਰ ਪੰਜਾਬ ਦੀ ਸਿਆਸਤ ਨੂੰ ਇਸ ਸਵਾਏ ਮੈਂ ਪੈ ਦਵਾਂਗੇ ਇਸੇ ਕਰਕੇ ਮੈਂ ਮੰਨਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ ਇਹਨਾਂ ਦੇ ਖਿਲਾਫ ਜਾਂਚ ਕਰੋ ਕੋਈ ਐਸਆਈਟੀ ਬਣਾਓ ਕੁਝ ਬਣਾਓ ਇੱਕ ਜਾਂਚ ਦਾ ਵਿਸ਼ਾ ਬਹੁਤ ਸੀਰੀਅਸ ਵਿਸ਼ਾ ਇਹ ਕੋਈ ਐ ਨਹੀਂ ਹੈ ਇਹ ਨੂੰ ਇਹ ਦੰਨਿ ਲੈਣਾ ਚਾਹੀਦਾ ਕਿ ਇਦਾਂ ਹੀ ਹੈ ਇਹ ਬਹੁਤ ਸੀਰੀਅਸ ਵਿਸ਼ਾ ਹੈ ਕਿ ਸਾਡੀ ਸਿਆਸਤ ਦੇ ਵਿੱਚ ਪਵਿੱਤਰ ਸਿਆਸਤ ਦੇ ਵਿੱਚ ਕਿੱਦਾਂ ਦੇ ਲੋਕ ਲੈ ਕੇ ਆ ਰਹੇ ਕਾਲੀ ਦਲ ਵਾਲੇ ਕਿੱਦਾਂ ਦੇ ਲੋਕ ਲੈ ਆਉਂਦੇ ਸੁਖਵੀਰ ਨੇ ਮੈਂ ਤਾਂ ਕਾਲੀਆਂ ਨੂੰ ਖਾਉਂਗਾ ਤੇ ਯਾਰ ਤੁਸੀਂ ਆਪ ਸੋਚੋ ਜਿਹਦਾ ਮੋਨ ਸਿੰਘ ਦੀ ਧਰਤੀ ਸੀਗੀ ਤਦ ਤਦ ਹਲਕਾ ਜਿਹਦਾ ਪ੍ਰੇਮ ਸਿੰਘ ਲਾਲਪੁਰੇ ਦੀ ਤੱਕੀ ਸੀਗੀ ਜਿਹਦਾ ਉਦਮ ਸਿੰਘ ਦਾ ਨਾ ਕੋ ਗਿਆ ਉੱਥੇ ਸੀਗਾ ਜਿਹਦਾ ਮਿਰਜ ਸਿੰਘ ਉੱਭੋ ਕੇ ਕਿ ਜਿਹੜਾ ਵੱਡੇ ਲੀਡਰ ਸੀਗੇ ਉੱਥੇ ਅੱਜ ਤੁਸੀਂ ਕਿਹਨਾਂ ਨੂੰ ਲਾਇਓ ਯਾਰ ਕਿਨਾਂ ਨੂੰ ਟਿਕਟ ਦੇ ਦੇ ਤੁਹਾਨੂੰ ਟਿਕਟ ਕਹਿੰਦੇ ਕੀ ਹੈ ਕਹਿੰਦੇ ਜੀ ਬੜਾਵਾ ਵੱਧ ਗਿਆ ਸਤਾਈਆਂ ਵਧਾਂਗੇ ਉਹ ਭਲੇ ਉਹ ਮਾਸੋਂ ਤੁਹਾਨੂੰ ਤੇ ਤਰਜ਼ਾਰ ਦੇ ਵਿੱਚੋਂ ਬੰਦਾ ਦੀ ਲੱਭ ਟਿਕਟ ਦੇਣ ਵਾਲਾ ਤੁਹਾਡੀ ਤਰਜ਼ਾਰ ਦੇ ਵਿੱਚੋਂ ਕਹਿੰਦੇ ਟਿਕਟ ਨਹੀਂ ਲਈ ਤੁਸੀਂ ਮਜੀਠੇ ਦੇ ਭੰਗਾਲੀ ਪਿੰਡ ਵਿੱਚੋਂ ਖੜ ਕੇ ਉੱਥੇ ਉਹਨਾਂ ਨੂੰ ਇਲੈਕਸ਼ਨ ਦੇ ਚ ਤਾਰਿਆ ਇੱਕ ਗੈਂਪਸਰ ਦੇ ਰਿਸ਼ਤੇਦਾਰ ਨੂੰ ਸੋ ਮੈਂ ਇਹ ਤੁਹਾਡੇ ਦਾ ਹੀ ਮਤਲਬ ਜਿਹੜੀ ਮੰਗ ਕਰਦੀ ਚਾਹੁੰਦਾ ਕਿ ਦਬਾਵਾ ਕੋ ਬੰਦਾ ਇਦਾਂ ਦੀ ਕੋਸ਼ਿਸ਼ ਨਾ ਕਰੇ ਇਸ ਚੀਜ਼ ਦਾ ਜਿਹੜੀ ਜਾਂਚ ਹੋਣੀ ਚਾਹੀਦੀ ਆ ਇਹ ਵਿਸ਼ਾ ਬਹੁਤ ਵੱਡਾ ਵਿਸ਼ਾ ਜੇ ਸਰ ਸਾਡੇ ਉਮੀਦਵਾਰ ਨੂੰ ਅਦਮਿਤ ਸਿੰਘ ਸੰਧੂ ਨੂੰ ਸਿੱਧੀ ਘਾਰ ਕਰਕੇ ਥੱਟ ਕਰਦੇ ਆ ਤੇ ਤੁਸੀਂ ਸਮਝ ਲੋਗੇ ਕਿ ਕਿੰਨੀ ਨਾਜ਼ੁਕ ਸਥਿਤੀ ਆ ਹੋਰ ਬੰਦੇ ਸੁਖਬੀਰ ਦੱਸਿਆ ਘਰ ਬੰਦੇ ਸੀਗੇ ਸੁਖਬੀਰ ਜਵਾਬਦੇਹ ਪੰਜਾਬ ਚ ਉਹ ਗੈਂਗਸਟਰਾਂ ਦੀ ਪਾਰਟੀ ਦਾ ਪ੍ਰਧਾਨ ਆ ਕੇ ਅੱਜ ਥੋੜਾ ਬੋਲਾ ਬੱਜਿਆ ਕਾਲੀ ਦਾ ਲੋਦਾ ਪ੍ਰਧਾਨ ਹੈ ਕਿਹਦਾ ਪ੍ਰਧਾਨ ਹੈ ਅਈ ਦੰਦੇ ਲੋਕਾਂ ਨੂੰ ਟਿਕਟ ਦੇਣੀਆਂ ਕਿਉਂ ਨਹੀਂ ਉੱਥੇ ਕਾਲੀ ਦਲ ਦਾ ਕੋ ਬੰਦਾ ਲੱਭਾ ਜੀ ਕਿਉਂ ਨਹੀਂ ਉੱਥੇ ਬੰਦਾ ਮਿਲਿਆ ਉਦਾਂ ਕਹਿੰਦੇ ਸਾਡਾ ਪੰਥਕ ਹਲਕਾ ਸੀਗਾ ਕੋਈ ਬੰਦਾ ਨਹੀਂ ਮਿਲਿਆ ਤਾਂ ਤੁ ਸੋ ਮੈਂ ਸਰਕਾਰ ਕੋਲ ਮੰਗ ਕਰਨ ਵਾਸਤੇ ਤੁਹਾਡੇ ਦਾ ਹੀ ਪੂਰੀ ਦੁਨੀਆ ਨੂੰ ਕਹਿਣਾ ਚਾਹੁੰਨਾ ਕਿ ਸਾਰੇ ਨੇ ਦੀਆਂ ਗੱਲਾਂ ਚਨਾਇਓ ਅਵੀਰ ਤੋਂ ਦੇ ਉੱਤੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਲੋਕਾਂ ਨੂੰ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ ਤਾਂ ਹੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਿਆ ਇਸ ਕਰਕੇ ਤੁਹਾਨੂੰ ਇਹਨਾਂ ਦੀਆ ਇਹਨਾਂ ਦੀਆ ਜਿਹੜੀਆਂ ਹੁਣ ਇਹ ਗੱਲਾਂ ਕਰੇ ਜਿਹੜਾ ਪਹਚਾਣ ਕਰੇ ਇਸ ਪਹਚਾਣ ਦੇ ਵਿੱਚ ਨਹੀਂ ਹੋਣਾ ਚਾਹੀਦਾ ਬਲਕਿ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਡੀ ਪਾਰਟੀ ਹੁਣ ਦੇਖਸਾ ਦੀ ਪਾਰਟੀ ਆ ਕਿ ਦੂਜੀ ਪਾਰਟੀ ਆ ਦੱਸੋ ਤੁਸੀਂ ਤੁਸੀਂ ਕਿਹੜੀ ਪਾਰਟੀ ਤੁਹਾਡੀ ਸੁਮੇਦੀ ਇਹ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀਆ ਕਿਉਂਕਿ ਅੱਗੇ ਤੋਂ ਪੰਜਾਬ ਦੀ ਫਿਜ਼ਾ ਨੂੰ ਅਗਲਾਉਣ ਵਾਲੇ ਪੰਜਾਬ 'ਚ ਫਰੋਤੀਆਂ ਮੰਗਣ ਵਾਲੇ ਪੰਜਾਬ 'ਚ ਕਤਲ ਕਰਨ ਵਾਲੇ ਤੇ ਜਦ ਇਦਾਂ ਜਿਆਸ ਸਿਆਸ ਦੇ ਵਿੱਚ ਆ ਗਏ ਤੇ ਆਪਾਂ ਕੀ ਕਰਾਂਗੇ ਸੋ ਮੈਂ ਮੈਂ ਚਾਹੁੰਦਾ ਕਿ ਪੰਜਾਬ ਵੱਜ ਜਾਵੇ ਇਸ ਕਰਕੇ ਇਦਾਂ ਦੇ ਤੱਤਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਜਿਹੜੀ ਅਤੀ ਜ਼ੂਰੀ ਆ ਮੈਂ ਇਹ ਤੁਹਾਡੇ ਰਾਹੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਸੀ ਦੁਨੀਆ ਭਰ ਦੇ ਦੇ ਪੰਜਾਬ ਦੇ ਪੰਜਾਬੀਆਂ ਦੇ ਸਿੱਖਾਂ ਨੂੰ ਵੀ ਕਹਿਣਾ ਚਾਹੁੰਦਾ ਸੀ ਗੈਂਗਸਟਰ ਦੀ ਗੱਲ ਕੀਤੀ ਗੈਂਗਸਟਰ ਦੀ ਗੱਲ ਕੀਤੀ ਕਿ